ਵਿਧਾਇਕ ਕੁਲਦੀਪ ਸਿੰਘ ਧਾਲੀਵਾਲ ਨੇ ਸੋਸ਼ਲ ਮੀਡੀਆ ਤੇ ਟਰੋਲ ਕਰਨ ਵਾਲਿਆਂ ਨੂੰ ਸਿੱਧਾ ਜਵਾਬ ਦਿੱਤਾ। ਉਹਨਾਂ ਨੇ ਕਿਹਾ ਕਿ ਜੇ ਲੋਕ ਆਪਣੀ ਗੰਦੀ ਜ਼ੁਬਾਨ ਦੇ ਨਾਲ ਮੇਰੇ ਲਈ ਗਲਤ ਸ਼ਬਦ ਬੋਲਦੇ ਨੇ ਜਾਂ ਲਿਖਦੇ ਨੇ, ਮੈਂ ਉਹਨਾਂ ਦੀਆਂ ਗੱਲਾਂ ਤੇ ਧਿਆਨ ਨਹੀਂ ਦਿੰਦਾ। ਉਹਨਾਂ ਨੇ ਕਿਹਾ ਕਿ ਲੋਕਾਂ ਦਾ ਕੰਮ ਕਰਨਾ ਤੇ ਸੱਚ ਬੋਲਣਾ ਉਹਨਾਂ ਦੀ ਪਹਿਲ ਹੈ, ਨਾ ਹੀ ਨਕਾਰਾਤਮਕ ਟਿੱਪਣੀ ਕਰਨ ਅਤੇ ਜਿਹੜਾ ਕਿ ਸਮਾਂ ਉਹ ਉਸ ਤੇ ਨਹੀਂ ਖਰਚ ਕਰਦੇ। ਉੱਥੇ ਹੀ ਉਹਨਾਂ ਨੇ ਐਚ ਵਨ ਬੀ ਵੀਜ਼ਾ ਦੇ ਤੇ ਗੱਲ ਕਰਦਿਆਂ ਧਾਲੀਵਾਲ ਨੇ ਅਮਰੀਕਾ ਪੂਰਬ ਰਾਸ਼ਟਰਪਤੀ ਡੋਨਾਲਡ ਟਰੰਪ ਦੇ ਫੈਸਲੇ ਤੇ ਇਸ ਦੀ ਨਿੰਦਾ ਕੀਤੀ ਹੈ। ਉਹਨਾਂ ਨੇ ਕਿਹਾ ਕਿ ਟਰੰਪ ਨਹੀਂ ਚਾਹੁੰਦਾ ਕਿ ਹੋਰ ਦੇਸ਼ਾਂ ਦੇ ਨੌਜਵਾਨ ਉਸ ਦੇ ਦੇਸ਼ ਵਿੱਚ ਜ਼ਿਆਦਾ ਆਉਣ, ਪਰ ਇਹ ਫੈਸਲਾ ਭਾਰਤੀ ਯੁਵਾ, ਖਾਸ ਕਰ ਪੰਜਾਬ ਦੇ ਉਹਨਾਂ ਵਿਦਿਆਰਥੀਆਂ ਦੇ ਲਈ ਇਹ ਵੱਡਾ ਝਟਕਾ ਸਾਬਤ ਹੋ ਸਕਦਾ ਜੋ ਵਿਦੇਸ਼ਾਂ ਦੇ ਵਿੱਚ ਆਪਣਾ ਭਵਿੱਖ ਬਣਾਉਣ ਦੇ ਸੁਪਨੇ ਦੇਖਦੇ ਨੇ। ਧਾਲੀਵਾਲ ਨੇ ਟਰੰਪ ਨੂੰ ਅਪੀਲ ਕੀਤੀ ਹੈ ਕਿ ਉਹ ਗਲਤ ਫੈਸਲਾ ਵਾਪਸ ਲੈਣ। ਇਸ ਦੇ ਨਾਲ ਹੀ ਸਾਬਕਾ ਮੰਤਰੀ ਨੇ ਮਿਸ਼ਨ ਚੜ੍ਹਦੀ ਕਲਾ ਤਹਿਤ ਸਕੂਲ ਦੇ ਵਿੱਚ ਸਫਾਈ ਅਭਿਆਨ ਦੀ ਸ਼ੁਰੂਆਤ ਕੀਤੀ। ਵਿਸ਼ੇਸ਼ ਗੱਲ ਇਹ ਹੈ ਕਿ ਧਾਲੀਵਾਲ ਨੇ ਖੁਦ ਆਪਣੇ ਹੱਥ ਦੀ ਸਫਾਈ ਹੱਥਾਂ ਦੇ ਨਾਲ ਸਫਾਈ ਕਰਕੇ ਇਹ ਸੁਨੇਹਾ ਦਿੱਤਾ ਹੈ ਕਿ ਜਿਹੜਾ ਕਿ ਸਫਾਈ ਸਿਰਫ ਪ੍ਰਚਾਰ ਦਾ ਵਿਸ਼ਾ ਨਹੀਂ, ਸਗੋਂ ਹਰ ਕਿਸੇ ਦੀ ਜਿਹੜਾ ਕਿ ਦਿਨਚਰਿਆ ਦਾ ਹਿੱਸਾ ਹੋਣਾ ਚਾਹੀਦਾ। ਉਹਨਾਂ ਨੇ ਕਿਹਾ ਕਿ ਬੱਚਿਆਂ ਦੇ ਵਿੱਚ ਛੋਟੀ ਉਮਰ ਤੋਂ ਹੀ ਸਾਫ਼ ਸੁਥਰੇ ਵਾਤਾਵਰਣ ਦੀ ਸੋਚ ਪੈਦਾ ਕਰਨੀ ਲਾਜ਼ਮੀ ਹੈ, ਤਾਂ ਜੋ ਭਵਿੱਖ ਨੂੰ ਪੂਰੇ ਸਮਾਜ ਨੂੰ ਜਿਹੜਾ ਕਿ ਸਿਹਤਮੰਦ ਬਣਾਇਆ ਜਾ ਸਕਦਾ ਹੈ।
ਜਿਹੜੇ ਟਰੋਲ ਕਰਦੇ ਆ, ਪਰਮਾਤਮਾ ਉਹਨਾਂ ਦੀ ਲੰਬੀ ਉਮਰ ਕਰੇ ਔਰ ਉਹ ਇਸੇ ਕੰਮ ਤੇ ਲੱਗੇ ਰਹਿਣ। ਹੋਰ ਉਹਨਾਂ ਕੋਲ ਕੰਮ ਹੈ ਨਹੀਂ, ਨਾ ਉਹਨਾਂ ਨੇ ਕੋਈ ਕੰਮ ਕਰਨਾ, ਉਹ ਲੱਗੇ ਰਹਿਣ ਇਸ ਕੰਮ ਤੇ। ਸਾਡੀ ਸਿਹਤ ਤੇ ਕੋਈ ਫਰਕ ਨਹੀਂ। ਦੇਖੋ, ਹਾਥੀ ਆਪਣੀ ਚਾਲੇ ਚੱਲਦਾ ਰਹਿੰਦਾ, ਅਸੀਂ ਤਾਂ ਆਪਣੀ ਮਸਤ ਚਾਲੇ ਚੱਲਦੇ ਹਾਂ ਔਰ ਆਪਣੀ ਚਾਲੇ ਚੱਲਦੇ ਰਹਾਂਗੇ। ਨਾ ਕਦੀ ਮੈਂ ਦੇਖਿਆ ਜੇ, ਨਾ ਮੈਂ ਕਦੀ ਕਿਸੇ ਦੇ ਕਮੈਂਟ ਕੀਤੇ ਜੇ, ਨਾ ਮੈਂ ਕਦੀ ਕਿਸੇ ਦੀ ਸ਼ਾਨ ਦੇ ਖਿਲਾਫ ਬੋਲਿਆ, ਨਾ ਕਦੀ ਮੈਂ ਕਦੀ ਵੀ ਮਤਲਬ ਮੇਰੇ ਪੇਜ ਦੇ ਉੱਤੇ ਤੁਸੀਂ ਵੇਖੋਗੇ ਕਦੀ ਮੈਂ ਕਿਸੇ ਦੇ ਖਿਲਾਫ ਨਹੀਂ ਬੋਲਦਾ। ਬਸ ਮੈਂ ਆਪਣੀ ਐਕਟੀਵਿਟੀ ਜਿਹੜੀ ਉੱਤੇ ਪਾਉਣਾ। ਇਸ ਕਰਕੇ ਜਿਹੜੇ ਬੰਦੇ ਦਾ ਇਹ ਮਨ ਖੁਸ਼ ਹੁੰਦਾ ਉਹ ਕਰ ਲੈਣ, ਕੀ ਇੱਥੇ ਕੀ ਫਰਕ ਪੈਂਦਾ ਕੋਈ ਆਪਾਂ ਨੂੰ।
ਗੰਦੀਆਂ ਗਾਲਾਂ ਵੀ ਵਿੱਚ ਕੱਢਦੇ ਆ, ਦੇਖ ਕੇ ਹਾਸਾ ਵੀ ਆਉਂਦਾ।
ਔਰ ਜਿਨ੍ਹਾਂ ਨੂੰ ਜਿਨ੍ਹਾਂ ਨੂੰ ਮਹਾਰਾਜ ਨੇ ਗੰਦੀ ਜ਼ੁਬਾਨ ਦਿੱਤੀ ਆ, ਉਹ ਉਹਨਾਂ ਦੇ ਮੂੰਹੋਂ ਫੁੱਲ ਤੇ ਕਿਰਦੇ ਨਹੀਂ। ਉਹਨਾਂ ਦੀ ਡਿਊਟੀ ਲੱਗੀ ਆ ਵੀ ਤੁਸੀਂ ਗੰਦ ਬੋਲਣਾ ਜਾ ਕੇ। ਉਹ ਕਈ ਜਣਾ ਕਿ ਗੰਦ ਵੀ ਬੋਲਣ ਵਾਲੇ ਹੈਗੇ, ਕਈ ਲੀਡਰ ਵੀ ਨੇ, ਕਈ ਦੂਜੇ ਵੀ ਆ, ਉਹ ਬੋਲਦੇ ਰਹਿੰਦੇ ਗੰਦ। ਚਲੋ ਉਹ ਵੇਖ ਕੇ ਵੈਸੇ ਹੱਸ ਪਈਦਾ ਵੀ ਕੰਮ ਤੇ ਇਹਨਾਂ ਕੋਲ ਹੈ ਨਹੀਂ, ਤੇ ਚਲੋ ਇਦਾਂ ਦੀਆਂ ਗੰਦੀਆਂ ਗਾਲਾਂ ਸਾਨੂੰ ਸਾਡੇ ਕੰਮ ਤੋਂ ਨਹੀਂ ਰੋਕ ਸਕਦੀਆਂ। ਟਰੋਲ ਟਰਾਲ ਤੇ ਕੁਛ ਵੀ ਨਹੀਂ, ਮੈਨੂੰ ਮੇਰੇ ਕੰਮ ਤੋਂ ਦੁਨੀਆ ਦੀ ਕੋਈ ਤਾਕਤ ਨਹੀਂ ਰੋਕ ਸਕਦੀ ਜੀ, ਜੋ ਮਰਜ਼ੀ ਕੋਈ ਕਹਿ ਦੇ। ਮੈਂ ਆਪਣਾ ਕੰਮ ਕਰਦਾ ਰਹਿੰਦਾ। ਮਾਂ ਦੀ ਪਾਲਿਸੀ ਆ ਕਿ ਮਤਲਬ ਅੱਗੇ ਤੋਂ ਮਤਲਬ ਜਿਹੜੇ ਘੱਟ ਤੋਂ ਘੱਟ ਇਮੀਗ੍ਰੇਸ਼ਨ ਜਿਹੜੇ ਉਹ ਦੇਸ਼ 'ਚ ਜਾਣ, ਉਹ ਫੀਸਾਂ ਫਾਸਾਂ ਵਧਾ ਕੇ ਸਿੱਧਾ ਸਿੱਧੇ ਢੰਗ ਨਾਲ ਉਹਦੀ ਕੋਸ਼ਿਸ਼ ਇਹ ਹੀ ਆ।
ਵੀ ਕਿਸੇ ਨਾ ਕਿਸੇ ਤਰ੍ਹਾਂ ਮਤਲਬ ਲੋਕ ਜਿਹੜੇ ਹੁਣ ਉਹ ਹਟ ਜਾਣ। ਇੱਕ ਲੱਖ ਡਾਲਰ ਤੇ ਸਰ ਕਿੰਨੇ ਦੇਣੀ ਇੰਨੀ ਫੀਸ? ਕੋਈ ਦੇ ਸਕਦਾ? ਕੋਈ ਕੋਈ ਫੀਸ ਦੀ ਦਿੱਤੀ ਆ ਪਚਾਸੀ ਲੱਖ ਇੰਡੀਆ ਦਾ ਬੰਦਾ, ਕਿਹੜਾ ਬੰਦਾ ਵੀਜ਼ੇ ਲਈ ਇੰਨੀ ਫੀਸ ਦਊਗਾ?
ਪਚਾਸੀ ਲੱਖ ਬਣਦਾ। ਉਹਨਾਂ ਉਹਨਾਂ
ਲਗਭਗ
ਜੇ
ਇੰਗਲੈਂਡ ਦੇ ਪ੍ਰਧਾਨ ਮੰਤਰੀ ਨੇ ਵੀ ਇਹ ਕਿਹਾ ਕਿ ਮੈਂ ਵੀ ਜਿਹੜੇ ਪ੍ਰਵਾਸੀ ਸੀ ਬਾਹਰ ਕੱਢਿਆ, ਤੁਸੀਂ ਵੀ ਜਿੰਨੇ ਪ੍ਰਵਾਸੀ ਬਾਹਰ।
ਜਾਂ ਬਾਹਰ ਕੱਢੋ। ਮਤਲਬ ਜਿਹੜਾ ਦੇਖੋ, ਅਸੀਂ ਜਿੰਨੇ ਪਚਾਸੀ ਲੱਖ ਲਾਉਣਾ, ਪਚਾਸੀ ਲੱਖ ਦਾ ਇੱਥੇ ਜਿਹੜਾ ਮਰਜ਼ੀ ਕੰਮ ਹੋ ਸਕਦਾ।
ਆਪਣੇ ਦੇਸ਼ ਦੇ ਨੌਜਵਾਨਾਂ ਤੇ ਵੱਡਾ ਅਸਰ ਪਵੇਗਾ ਇਸ ਫੀਸ ਦੇ ਨਾਲ, ਕਿਉਂਕਿ IT ਦੇ ਨਾਲ ਜੁੜੇ ਨੌਜਵਾਨ।
ਨਹੀਂ ਨਹੀਂ, ਬਿਲਕੁਲ ਪਊਗਾ, ਹਾਂ ਪਊਗਾ ਪਊਗਾ ਬਿਲਕੁਲ। ਪੜ੍ਹੇ ਲਿਖੇ ਬੱਚਿਆਂ ਲਈ ਰਸਤਾ ਬੰਦ ਕਰਤਾ, ਇੰਨਾ ਤਾਂ ਪੈਸੇ ਹੈ ਹੀ ਨਹੀਂ ਸਾਡੇ ਬੰਦਿਆਂ ਕੋਲ। ਇਸ ਕਰਕੇ ਗਲਤ ਹੈ ਟਰੰਪ ਦੀ ਜਿਹੜੀ ਇਹ ਮਤਲਬ ਫੀਸ ਇੰਨੀ ਵਧਾਉਣੀ ਜਿਹੜੀ, ਉਹ ਬਹੁਤ ਗਲਤ ਹੈ।
ਇਹਨਾਂ ਦਾ ਪੈਸਾ ਵਾਪਸ ਲੈਣਾ ਚਾਹੀਦਾ।
ਲੈ ਲੈਣਾ ਚਾਹੀਦਾ ਬਿਲਕੁਲ, ਟਰੰਪ ਨੂੰ ਇਹ ਫੈਸਲਾ ਵਾਪਸ ਲੈਣਾ ਚਾਹੀਦਾ। ਇਹ ਮਤਲਬ ਜਿਹੜਾ ਦੁਨੀਆ ਭਰ ਦੇ ਜਿਹੜੇ ਮਿਹਨਤੀ ਪੜ੍ਹੇ ਲਿਖੇ ਲੋਕ ਆ, ਜਿਹੜੇ ਐਚ ਵਨ ਵੀਜ਼ੇ ਦੇ ਰਾਹੀਂ ਜਾਂਦੇ ਸੀਗੇ, ਉਹਨਾਂ ਦੇ ਰਾਹ ਦੇ ਵਿੱਚ ਇੱਕ ਬੜੀ ਵੱਡੀ ਉਹਨਾਂ ਨੇ ਰੁਕਾਵਟ ਖੜੀ।